ਥਾਣਾ ਫਿਲੌਰ ਨੇ ਇੱਕ ਸੌ ਪੱਚੀ ਗ੍ਰਾਮ ਹੀਰੋਇਨ ਸਮੇਤ ਤਿੰਨ ਵਿਅਕਤੀਆਂ ਤੋਂ ਇੱਕ ਨਸ਼ਾ ਤਸਕਰ ਔਰਤ ਨੂੰ ਗ੍ਰਿਫਤਾਰ ਕੀਤਾ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਥਾਣਾ ਫਿਲੌਰ ਦੇ ਇੰਸਪੈਕਟਰ ਸੁਖਦੇਵ ਸਿੰਘ, ਮੁੱਖ ਥਾਣਾ ਅਫਸਰ ਫਿਲੌਰ ਸਮੇਤ ਥਾਣਾ ਬਿਲਗਾ ਅਤੇ ਥਾਣਾ ਗੁਰਾਇਆ ਦੀ ਫੋਰਸ ਨੇ ਪਚੱਤਰ ਦੇ ਕਰੀਬ ਪਚੱਤਰ ਦੇ ਕਰੀਬ ਪੁਲਿਸ ਕ- ਕਰਮਚਾਰੀਆਂ ਵੱਲੋਂ ਡਰੱਗ ਹਾਟ ਸਪੋਟ ਘੋਸ਼ਿਤ ਕੀਤੇ ਪਿੰਡ ਸੇਲਕੀਆਣਾ ਵਿਖੇ special Cosco police checking operation ਕੀਤਾ, ਜੋ ਕਿ ਇਸ ਦੌਰਾਨ ਰਾਜਕੁਮਾਰ ਪੁੱਤਰ ਸਰਵਣ ਕੁਮਾਰ ਸਰਵਣ ਰਾਮ ਵਾਸੀ ਸੇਲਕੀਆਣਾ ਥਾਣਾ ਥਾਣਾ ਫਿਲੌਰ ਨੂੰ ਗ੍ਰਿਫਤਾਰ ਕਰਕੇ ਉਸ ਦੇ ਕਬਜ਼ੇ ਵਿੱਚੋਂ ਪੰਜ ਗ੍ਰਾਮ ਹੀਰੋਇਨ, ਇੱਕ ਕਾਰ ਜਿਸ ਦਾ ਨੰਬਰ P B ਦਸ C G zero zero ਸੱਤ ਅੱਠ ਬਰਾਮਦ ਕਰਕੇ ਮੁਕੱਦਮਾ ਨੰਬਰ ਇੱਕ ਸੌ ਉਨਾਹਠ ਮਿਤੀ ਇੱਕੀ ਛੇ ਵੀਹ ਸੌ ਚੌਵੀ ਜੁਰਮ ਇੱਕੀ B N D P S Act ਥਾਣਾ ਫਿਲੌਰ ਦਰਜ ਰਜਿਸਟਰਡ ਕੀਤਾ ਹੈ। ਇਸ ਇਸੇ ਤਰ੍ਹਾਂ ਦੌਰਾਨੇ ਸਰਚ ਇੱਕ ਮਹਿਲਾ ਨਸ਼ਾ ਤਸਕਰ ਦੀਪਾ ਪਤਨੀ ਸਿਧਾਰਥ ਉਰਫ ਸਨੀ ਸਿਧਾਰਥ ਉਰਫ ਸਨੀ ਪੁੱਤਰ ਰਾਜ ਰਾਜਾ ਵਿਸ਼ਾਲ ਪੁੱਤਰ ਰਾਜਾ ਵਾਸੀ ਸੇਲਕੀਆਣਾ ਥਾਣਾ ਫਿਲੌਰ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕਬਜ਼ੇ ਵਿੱਚੋਂ ਇੱਕ ਸੌ ਵੀਹ ਗ੍ਰਾਮ ਹੀਰੋਇਨ ਸਮੇਤ ਡਰੱਗ ਮਨੀ ਤੇਤੀ ਹਜ਼ਾਰ ਰੁਪਏ ਭਾਰਤੀ ਕਰੰਸੀ ਤੇ ਮੋਟਰਸਾਈਕਲ ਹੀਰੋ ਹਾਂਡਾ ਬਿਨਾਂ ਨੰਬਰੀ ਬਰਾਮਦ ਕਰਕੇ ਮੁਕੱਦਮਾ ਨੰਬਰ ਇੱਕ ਸੌ ਸੱਤਰ ਮਿਤੀ ਇੱਕੀ ਛੇ ਵੀਹ ਸੌ ਚੌਵੀ ਜੁਰਮ ਇੱਕੀ ਵੀਹ ਸਤਾਈ ਏ N D P S act ਥਾਣਾ ਫਿਲੌਰ ਦਰਜ ਰਜਿਸਟਰਡ ਕੀਤਾ ਹੈ, ਜੋ ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾਵੇਗੀ। ਆਓ ਦੇਖਦੇ ਹਾਂ Nawanshahr Doaba YouTube channel ਤੇ ਵਿਸ਼ੇਸ਼ ਰਿਪੋਰਟ। ਵੀਡੀਓ ਨੂੰ ਦੇਖਦੇ ਸਾਰ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਨੂੰ ਹਰ ਤਰ੍ਹਾਂ ਦੀ ਖਬਰ, ਰਿਪੋਰਟ, ਗਤੀਵਿਧੀ ਮਿਲਦੀ ਰਹੇ। ਔਰ ਇਹਨਾਂ ਦਾ ਨਸ਼ੇ ਨੂੰ ਸਪਲਾਈ ਕਰਨ ਦਾ ਜਿਹੜਾ ਤਰੀਕਾ ਸੀ, ਤੁਸੀਂ ਜਦੋਂ ਵੀਡੀਓ ਦੇ ਵਿੱਚ ਪੂਰੀ ਵੀਡੀਓ ਬਿਨਾਂ ਸਕਿਪ ਕੀਤੇ ਦੇਖੋਗੇ, ਤੁਸੀਂ ਹੈਰਾਨ ਰਹਿ ਜਾਓਗੇ ਕਿ ਇਹ ਨਸ਼ਾ ਕਿਸ ਤਰ੍ਹਾਂ ਸਪਲਾਈ ਕਰਦੇ ਸੀ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਹੌਲੀ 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 ਹੌਲੀ।
ਵੀ ਭਾਜੀ ਸਾਈਡ ਤੇ।
ਜਾਓ।
ਹੋ ਗਿਆ।
ਨਿਸ਼ਾਨ ਮਾੜਾ ਜਿਹਾ ਦੇਖੋ ਮਾੜਾ ਜਿਹਾ।
ਸਰ, ਤੁਸੀਂ ਇੱਕ ਕਾਸ਼ੋ ਆਪਰੇਸ਼ਨ ਦੇ ਦੌਰਾਨ ਤੁਸੀਂ ਪਿੰਡ ਸੇਲਕੀਆਣਾ ਤੋਂ ਨਸ਼ਾ ਤਸਕਰ ਕਾਬੂ ਕੀਤੇ ਆ ਸਮੇਤ ਨਸ਼ੇ ਦੇ। ਸਰ, ਕਿੰਨੇ ਕਾਬੂ ਕੀਤੇ ਹੈਗੇ ਆ, ਨਸ਼ਾ ਕਿੰਨਾ ਬਰਾਮਦ ਕੀਤਾ ਸਰ?
ਮਾਨਯੋਗ ਡੀਆਈ ਸਾਹਿਬ ਜਲੰਧਰ ਰੇਂਜ ਸ਼੍ਰੀ ਹਰਮਨਵੀਰ ਸਿੰਘ ਜੀ ਗਿੱਲ ਆਈਪੀਐਸ, ਸ਼੍ਰੀ ਅੰਕੁਰ ਗੁਪਤਾ ਜੀ ਆਈਪੀਐਸ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਅਤੇ ਸ਼੍ਰੀ ਮੁਖਤਾਰ ਰਾਏ ਐਸਪੀ ਹੈੱਡਕੁਆਟਰ ਸਾਹਿਬ, ਡੀਐਸਪੀ ਸਾਹਿਬ ਸਾਡੇ ਸਰਵਨਜੀਤ ਸਿੰਘ ਸਬ ਡਿਵੀਜ਼ਨ ਫਿਲੌਰ ਅਤੇ ਤਿੰਨ ਥਾਣਿਆਂ ਦੀ ਫੋਰਸ, ਜਿਸ ਵਿੱਚ ਥਾਣਾ ਫਿਲੌਰ ਦੀ ਮੈਂ ਲੀਡ ਕਰਦਾ ਸੀ, ਮੇਰੀ ਪੁਲਿਸ ਪਾਰਟੀਆਂ ਦੀਆਂ ਵੱਖ-ਵੱਖ ਟੀਮਾਂ ਤੇ ਐਸਐਚਓ ਗੁਰਾਇਆ, ਐਸਐਚਓ ਬਿਲਗਾ, ਉਹਨਾਂ ਦੀ ਫੋਰਸ ਤੇ ਲੇਡੀ ਫੋਰਸ ਦੇ ਨਾਲ ਅਸੀਂ ਜੋ ਕੱਲ੍ਹ ਮਿਤੀ ਇੱਕੀ ਛੇ ਚੌਵੀ ਨੂੰ ਸੁਬਾਹ ਛੇ ਵਜੇ ਤੋਂ ਲੈ ਕੇ ਦੋ ਵਜੇ ਤੱਕ ਪਿੰਡ ਸੇਲਕੀਆਣਾ, ਜੋ ਨਵਾਂਸ਼ਹਿਰ ਰੋਡ ਤੇ ਸਥਿਤ ਆ, ਜਿੱਥੇ ਇਕੱਤੀ ਦੇ ਕਰੀਬ ਜੋ ਮਰਦ ਔਰਤਾਂ ਹੈਬਚੁਅਲ ਅਫੈਂਡਰ ਨੇ, ਜਿਨ੍ਹਾਂ ਦੇ ਉੱਤੇ ਵੱਖ-ਵੱਖ ਪਹਿਲਾਂ ਵੀ ਜੋ ਡਰੱਗ ਐਕਟ ਦੇ ਹੇਠ ਮੁਕੱਦਮੇ ਦਰਜ ਆ, ਉਹਨਾਂ ਦੇ ਘਰਾਂ ਨੂੰ ਅਸੀਂ ਜੋ ਕੋਰਡਨ ਕਰਕੇ ਕਾਸੋ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਵਿੱਚ ਅਸੀਂ ਇੱਕ ਲੇਡੀ ਅਤੇ ਉਸ ਦਾ ਹਸਬੈਂਡ, ਜਿਸ ਦਾ ਨਾਮ ਸਿਧਾਰਥ ਅਤੇ ਲੇਡੀ ਦਾ ਨਾਮ ਦੀਪਾ ਅਤੇ ਇੱਕ ਸਿਧਾਰਥ ਦਾ ਛੋਟਾ ਭਰਾ ਵਿਸ਼ਾਲ ਸਨ of ਰਾਜਾ, ਸਾਰੇ ਰੈਜ਼ੀਡੈਂਟ ਸੇਲਕੀਆਣਾ ਦੇ ਨੇ। ਇਹਨਾਂ ਨੂੰ ਅਸੀਂ ਕਾਬੂ ਕੀਤਾ, ਜੋ ਕਾਸੋ ਆਪਰੇਸ਼ਨ ਦੇ ਕੋਰਡਨ ਤੋੜ ਕੇ ਨਵਾਂਸ਼ਹਿਰ ਰੋਡ ਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਭੱਜਣ ਦੀ ਕੋਸ਼ਿਸ਼ ਕੀਤੀ ਸੀ, ਜਿਨ੍ਹਾਂ ਨੂੰ ਚੈਕਿੰਗ ਦੇ ਦੌਰਾਨ ਸਾਡੇ ਚੌਂਕੀ ਇੰਚਾਰਜ ਸੁਖਦੇਵ ਸਿੰਘ ਏਐਸਆਈ ਚੌਕੀ ਲਸਾੜਾ, ਉਹਨਾਂ ਦੀ ਟੀਮ ਨੇ ਉਹਨੂੰ ਕਾਬੂ ਕੀਤਾ, ਜਿਸ ਵਿੱਚ ਇੱਕ ਰਾਜਕੁਮਾਰ ਨਾਮ ਦਾ ਆਦਮੀ ਸੀ, ਉਹ ਗੱਡੀ ਦੇ ਵਿੱਚ ਫਰਾਰ ਹੋਣ ਦੀ ਕੋਸ਼ਿਸ਼ ਕਰਨ ਲੱਗਾ, ਜਿਸ ਪਾਸੋਂ ਪੰਜ ਗ੍ਰਾਮ ਹੈਰੋਇਨ ਬਰਾਮਦ ਹੋਈ। ਉਸ ਦੇ ਬਰਖਲਾਫ ਮੁਕੱਦਮਾ ਨੰਬਰ ਇੱਕ ਸੌ ਉਣਹੱਤਰ ਦਰਜ ਕੀਤਾ ਗਿਆ ਅਤੇ ਉਸ ਦੀ ਜੋ ਗੱਡੀ ਜਿਹੜੀ ਆ ਉਹਦੀ ਰਿਕਵਰੀ ਕੀਤੀ ਗਈ ਆ। ਇਸ ਤੋਂ ਉਪਰੰਤ ਸਬ ਇੰਸਪੈਕਟਰ ਸੁਖਵਿੰਦਰ ਸਿੰਘ ਮੁਲਤਾਨੀ, ਚੌਂਕੀ ਇੰਚਾਰਜ ਅਪਰਾ ਵੱਲੋਂ ਜੋ ਲੇਡੀ ਦੀਪਾ ਅਤੇ ਉਸਦਾ ਹਸਬੈਂਡ ਸਿਧਾਰਥ ਤੇ ਸਿਧਾਰਥ ਦਾ ਛੋਟਾ ਭਰਾ ਵਿਸ਼ਾਲ, ਇਹਨਾਂ ਦੇ ਕਬਜ਼ੇ ਵਿੱਚੋਂ ਇੱਕ ਮੋਟਰਸਾਈਕਲ ਅਤੇ ਇੱਕ ਸੌ ਵੀਹ ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਆ ਔਰ ਜਿਨ੍ਹਾਂ ਨੂੰ ਅਸੀਂ ਵੱਖ-ਵੱਖ ਮੁਕੱਦਮਿਆਂ ਵਿੱਚ ਗ੍ਰਿਫਤਾਰ ਕਰਕੇ ਅੱਜ ਕੋਰਟ ਵਿੱਚ ਪੇਸ਼ ਕੀਤੇ ਜਾ ਰਹੇ ਆ।
ਜਿਨ੍ਹਾਂ ਨੇ ਜੋ ਹੁਣ ਤੱਕ ਆਪਣੀ ਮੁੱਢਲੀ ਇੰਟਰੋਗੇਸ਼ਨ ਦੇ ਵਿੱਚ ਇਹ ਮੰਨਿਆ ਕਿ ਸਿਧਾਰਥ ਜੋ ਆਪਣੀ ਵਾਈਫ ਅਤੇ ਆਪਣੀ ਸੱਸ ਬਿੰਦਰ ਵਾਸੀ ਲਖਪੁਰ, ਥਾਣਾ ਸਦਰ ਬੰਗਾ, ਇਹ ਜਦੋਂ ਉੱਤੇ ਪ੍ਰੈਸ਼ਰ ਪੈਂਦਾ ਆ, ਪੁਲਿਸ ਦੀ ਚੈਕਿੰਗ ਹੁੰਦੀ ਆ, ਤਾਂ ਇਹ ਆਪਣੇ ਪਿੰਡ ਸੇਲਕੀਆਣੇ ਆ ਕੇ ਵਸਣ ਲੱਗ ਜਾਂਦੇ ਆ। ਫਿਰ ਇਹ ਇੱਥੇ ਚਿੱਟਾ ਵੇਚਣ ਦਾ ਧੰਦਾ ਕਰਦੇ ਆ। ਜਦ ਫਿਲੌਰ ਪੁਲਿਸ ਦਾ ਪ੍ਰੈਸ਼ਰ ਹੁੰਦਾ ਤਾਂ ਇਹ ਲਖਪੁਰ ਪਿੰਡ ਵਿੱਚ ਚਲੇ ਜਾਂਦੇ ਆ। ਜੋ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਸਾਰੇ ਫੈਮਿਲੀ ਦਿੱਲੀ ਤੋਂ, ਰੋਹਿਣੀ ਤੋਂ ਜੋ ਤਿੰਨ ਕਿਲੋਗ੍ਰਾਮ ਹੈਰੋਇਨ ਦੀ ਖਰੀਦ ਕਰਕੇ ਲੈ ਕੇ ਆ ਰਹੇ ਸੀ, ਜਿੱਥੇ ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਨੇ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਤੇ ਮੁਕੱਦਮਾ ਦਰਜ ਕੀਤਾ ਗਿਆ ਸੀ। ਜੋ ਇਹ ਲੇਡੀਜ਼ ਉੱਥੋਂ ਭੱਜ ਆਈਆਂ ਸੀ ਔਰ ਸਿਧਾਰਥ ਜੋ ਤਿਹਾੜ ਜੇਲ੍ਹ ਦੇ ਵਿੱਚ ਬੰਦ ਰਿਹਾ, ਜਿੱਥੇ ਇਹਦਾ ਇੱਕ ਆਈ ਕੇ ਨਾਮ ਦਾ ਨਾਈਜੀਰੀਅਨ ਵੀ ਜੇਲ੍ਹ ਵਿੱਚ ਬੰਦ ਸੀ, ਉਸ ਨਾਲ ਇਹਦੀ ਜੋ ਮੇਲ ਮਿਲਾਪ ਹੋਇਆ ਸੀ। ਆਫਟਰ ਪੈਰੋਲ ਤੇ ਆਉਣ ਤੇ ਤੇ ਆਈ ਕੇ ਵੀ ਅੱਜ ਕੱਲ੍ਹ ਪੈਰੋਲ ਤੇ ਜੋ ਬਾਹਰ ਹੈ, ਇਹ ਉਹਦੇ ਨਾਲ ਸੰਪਰਕ ਕਰਕੇ ਦਿੱਲੀ ਉਹਨੂੰ ਜੋ ਪੈਸੇ ਜੋ ਨੈੱਟ ਬੈਂਕਿੰਗ ਦੇ ਜ਼ਰੀਏ ਭੇਜਦਾ ਆ, ਉਹ ਇਹਨੂੰ ਇੱਥੇ ਆ ਕੇ ਡਿਲੀਵਰੀ ਦੇ ਕੇ ਜਾਂਦੇ ਨੇ। ਕਦੇ ਲਵਲੀ ਯੂਨੀਵਰਸਿਟੀ ਦੇ ਨੇੜੇ ਇਹਨੇ ਦੱਸਿਆ, ਕਦੇ ਜੋ ਮੰਢਾਲੀ ਸ਼ਰੀਫ ਦੇ ਨੇੜੇ ਇੱਕ ਦੋ ਵਾਰ ਇਹਨੂੰ ਸਪਲਾਈ ਦਿੱਤੀ ਹੈ। ਫਿਰ ਇਹਨੂੰ ਇਹਦੇ ਪਿੰਡ ਤੱਕ ਜਾਂ ਲੁਧਿਆਣੇ ਨੇੜੇ ਆ ਕੇ ਉਹ ਸਪਲਾਈ ਦੇ ਕੇ ਜਾਂਦੇ ਨੇ।
ਸਰ, ਇਸ ਇਸ ਤੋਂ ਇਲਾਵਾ ਹੋਰ ਵੀ ਕਿਤੇ ਤੇ ਮੁਕੱਦਮੇ ਦਰਜ ਹੈਗੇ ਆ?
ਹਾਂਜੀ, ਇਹਦੇ ਤੇ ਜੋ ਸਪੈਸ਼ਲ ਸੈੱਲ ਦਿੱਲੀ ਵਿੱਚ ਇੱਕ ਸੌ ਸੌ ਨੰਬਰ ਮੁਕੱਦਮਾ ਦਰਜ ਆ, ਮਿਤੀ ਇਕੱਤੀ ਅਠਾਰਾਂ ਇੱਕੀ ਇਕਾਹਠ ਪਚਾਸੀ N D P S act, police station special cell ਨਵੀਂ ਦਿੱਲੀ, ਅਤੇ ਜੋ ਇਹਦਾ ਭਰਾ ਵਿਸ਼ਾਲ ਆ, ਉਸ ਦੇ ਖਿਲਾਫ ਵੀ ਦੋ ਸੌ ਅਠਾਈ ਨੰਬਰ ਮੁਕੱਦਮਾ ਜੋ ਸਾਡੇ ਥਾਣੇ ਵਿੱਚ ਹੀ ਆ, ਲੜਾਈ ਝਗੜੇ ਦਾ, ਤਿੰਨ ਸੌ ਚੁਰੰਜਾ, ਤਿੰਨ ਸੌ ਚੌਵੀ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈ ਪੀ ਸੀ ਦੇ ਵਿੱਚ ਜਿਹੜਾ ਇਹ ਇਹਨੂੰ ਉਸ ਵਿੱਚ ਵੀ ਗ੍ਰਿਫਤਾਰ ਕੀਤਾ ਜਾ ਰਿਹਾ, ਉਸ ਵਿੱਚ ਇਹ ਫਰਾਰ ਚੱਲ ਰਿਹਾ ਸੀ।
ਠੀਕ ਹੈ ਜੀ, thank you.
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ। ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।